ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਲੋਹੜੀ ਮਨਾ ਰਹੇ ਹਾਂ। ਸਵੇਰ ਤੋਂ ਹੀ ਤਿਉਹਾਰ ਦਾ ਦਿਨ ਚੱਲ ਰਿਹਾ, ਕੋਈ ਪਤੰਗ ਉਡਾ ਰਿਹਾ, ਗੁੱਡੀਆਂ ਉਡਾ ਰਿਹਾ, ਕੋਈ ਰਾਤ ਨੂੰ ਜਿਹੜਾ ਬਾਲਣ ਬਾਲ ਕੇ ਲੋਹੜੀ ਮਨਾਵਾਂਗੇ। ਪਰ ਕੁਝ ਕਿਸਾਨ, ਕੁਝ ਕਿਸਾਨ ਜਥੇਬੰਦੀਆਂ, ਕੁਝ ਕਿਸਾਨ ਆਗੂ ਧਰਨਾ ਲਾ ਕੇ ਬੈਠੇ ਹੋਏ ਨੇ, ਸੰਘਰਸ਼ ਚੱਲ ਰਿਹਾ ਇਸ ਆਸ ਤੇ ਉਮੀਦ ਦੇ ਨਾਲ ਕਿ ਸੰਘਰਸ਼ ਨੂੰ ਬੂਰ ਪਏਗਾ। ਅਦਾਲਤਾਂ ਦੇ ਵਿੱਚ ਤਰੀਕ ਤੇ ਤਰੀਕ ਤੇ ਤੁਹਾਡੇ ਫੋਰਮਾਂ ਦੀਆਂ ਮੀਟਿੰਗਾਂ ਤੇ ਮੀਟਿੰਗਾਂ ਕਦੇ ਖਤਮ ਹੀ ਨਹੀਂ ਹੁੰਦੀਆਂ। ਕੀ ਅਜਿਹਾ ਐਲਾਨ ਕਰਨਾ ਹੈ, ਅਜਿਹੀ ਕਿਹੜੀ ਵਿਉਂਤਬੰਦੀ ਹੈ ਜਿਹੜੀ meeting ਦੇ ਵਿੱਚ ਸਾਰੀ ਨਹੀਂ ਹੋ ਪਾ ਰਹੀ?
ਲੋਕਾਂ ਦੇ ਭਾਵਨਾ ਨੂੰ ਦੇਖਦੇ ਹੋਏ, ਡੱਲੇਵਾਲ ਜੀ ਦੇ ਸਿਰ ਨੂੰ ਦੇਖਦੇ ਹੋਏ ਉਹ ਇੱਕ ਸੁਖਾਵਾਂ ਹੋ ਗਿਆ ਤੇ ਹੁਣ ਉਮੀਦ ਕਰਦੇ ਜਲਦੀ ਇਹ ਜਿਹੜਾ ਹੈ ਇਹਦਾ ਵਧੀਆ ਰੂਪ ਹੋ।
ਇੱਕ ਇੱਕ ਮਿੰਟ ਤੁਹਾਡੇ ਲਈ ਕੀਮਤੀ ਹੋਵੇ, ਇੱਕ ਇੱਕ ਸੈਕਿੰਡ ਤੁਹਾਡੇ ਲਈ ਕੀਮਤੀ ਹੋਵੇ, ਤਾਂ ਚਾਰਾਜੋਈ ਬੜੀ ਤੇਜ਼ੀ ਨਾਲ ਹੋਣੀ ਚਾਹੀਦੀ ਹੈ। ਮਤਲਬ ਐਸਾ ਕੀ ਹੈ ਜਿਹੜਾ ਅੱਜ meeting 'ਚ ਨਹੀਂ ਨੇਪਰੇ ਚੜ੍ਹ ਸਕਿਆ, 18 ਨੂੰ ਚੜ੍ਹੇਗਾ?
ਉਹੀ ਬੰਦੇ ਨੇ, ਉਹੀ ਉਸੇ ਜਗ੍ਹਾ ਤੇ meeting ਹੋਣੀ ਆ, ਉਹਦਾ ਕੋਈ ਠੋਸ ਹੱਲ, ਅਗਲੀ ਰਣਨੀਤੀ ਬਣਾਈ ਜਾਣੀ ਚਾਹੀਦੀ ਸੀ।
ਜਿਹਾ ਮੁਸ਼ਕਲ ਨਹੀਂ ਹੁੰਦਾ ਕਿ ਉਹਨਾਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਦਾ ਹਰ meeting ਤੇ ਟਿਕੀਆਂ ਹੁੰਦੀਆਂ ਨੇ ਨਾ ਕਿ ਇਸ meeting 'ਚ ਤੁਸੀਂ ਕੋਈ ਵੱਡਾ ਐਲਾਨ ਕਰਨ ਜਾ ਰਹੇ ਹੋ ਜਿਹਦੇ ਨਾਲ ਸਰਕਾਰ ਹਿੱਲ ਜਾਏਗੀ, ਜਿਸ ਦੇ ਨਾਲ ਸਰਕਾਰ ਨੂੰ ਝੁਕਣਾ ਪਏਗਾ?
ਬਿਲਕੁਲ ਲੋਕ ਪੁੱਛਦੇ ਨੇ ਵੀ ਕੀ ਹੋਇਆ, ਉਹ ਪੁੱਛਣਾ ਸੁਭਾਵਿਕ ਹੈ।
ਤਾਂ ਹੁਣ ਅੱਗੇ ਦੀ ਕੋਈ ਰਣਨੀਤੀ ਇਹਨਾਂ ਨੇ ਦੱਸੀ ਹਾਲੇ ਤੱਕ?
ਐਲਾਨ ਕੋਈ ਨਹੀਂ ਕੀਤਾ ਗਿਆ, ਸਿਰਫ ਇੰਨੀ ਗੱਲ ਜ਼ਰੂਰੀ ਹੈ ਕਿ ਕੋਈ ਵੀ ਬੰਦਾ, ਕੋਈ ਵੀ ਕਿਸਾਨ ਆਗੂ ਇੱਕ ਦੂਜੀ ਜਥੇਬੰਦੀ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰੂਗਾ, ਅਸੀਂ ਇੱਕ ਹੋ ਕੇ ਲੜਾਂਗੇ।
ਕਿ ਸੁਨੀਲ ਜਾਖੜ ਹੋਰਾਂ ਨੇ ਬਿਆਨ ਦਿੱਤਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚੋਂ ਕੁਝ ਮੰਗਾਂ ਪੰਜਾਬ ਦੇ ਲਈ ਖਤਰਨਾਕ ਸਾਬਤ ਹੋ ਸਕਦੀਆਂ ਨੇ, ਘਾਤਕ ਸਿੱਧ ਹੋ ਸਕਦੀਆਂ ਨੇ।
ਮੈਂ ਹਰਿਆਣਾ ਤੋਂ ਆ, ਵੀ ਹਰਿਆਣਾ ਦੇ ਵਿੱਚ ਉਹਨਾਂ ਐਲਾਨ ਕਰਤਾ ਵੀ ਐਮਐਸਪੀ ਦੇ ਰਹੇ ਆ, ਇਹਦਾ ਮਤਲਬ ਵੀ ਹਰਿਆਣੇ ਦੇ ਲੋਕਾਂ ਨੂੰ ਸਾਡੇ ਉੱਥੇ ਦੀ ਸਰਕਾਰ ਨੇ ਖਤਰੇ 'ਚ ਪਾਤਾ, ਹਰਿਆਣੇ ਦੇ ਲੋਕ ਜਿਹੜੇ ਹੈ ਉਹ ਘਾਟੇ ਚਲੇ ਜਾਣਗੇ।
ਹਾਂ ਜੀ, ਹੂੰ ਹੂੰ ਉਹਨਾਂ ਦਾ ਔਲਖ ਸਾਹਿਬ ਕਹਿਣ ਦਾ ਮਤਲਬ ਇਹ ਹੈ ਕਿ ਕੋਟਾ ਫਿਕਸ ਹੁੰਦਾ ਹੈ ਕਿ ਪੰਜਾਬ ਤੋਂ ਐਡਾ ਚੱਕ ਰਹੇ, ਐਡਾ ਚੱਕ ਰਹੇ, ਜੇ ਸਾਰਾ ਹੀ ਚੁੱਕ ਲਿਆ, ਸਾਰਾ ਹੀ ਗਰੰਟੀ ਕਾਨੂੰਨ ਬਣ ਗਿਆ ਕਿ ਚੁੱਕਣਾ ਪੈਣਾ ਹੀ ਪੈਣਾ, ਤੇ ਫਿਰ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚੋਂ ਹੱਥ ਖਿੱਚ ਲੈਣ ਸਰਕਾਰ ਕਿ ਪੰਜਾਬ ਦੇ ਵਿੱਚੋਂ ਘੱਟ ਝੋਨਾ ਚੁੱਕਾਂਗੇ।
ਵੀ ਜਾਖੜ ਸਾਹਿਬ ਨੇ ਐਕਸੈਪਟ ਕਰ ਲਿਆ ਵੀ ਅਸੀਂ ਦੂਜੇ ਲੋਕਾਂ ਨੂੰ, ਬਿਹਾਰ, ਐਮਪੀ, ਯੂਪੀ, ਦੂਜੇ ਸਟੇਟਾਂ ਨੂੰ, ਉਹਨਾਂ ਦੇ ਕਿਸਾਨਾਂ ਨੂੰ ਅਸੀਂ ਬਰਬਾਦੀ ਵੱਲ ਜਾ ਰਹੇ ਹਾਂ, ਉਹਨਾਂ ਨੂੰ ਬਰਬਾਦ ਕਰ ਰਹੇ ਹਾਂ।
ਹੂੰ ਹੂੰ ਜੋ ਸਮਰਥਨ ਪਹਿਲਾਂ ਮਿਲ ਰਿਹਾ ਸੀ ਹੁਣ ਫਿਰ ਲੱਗਦਾ ਥੋੜਾ ਜਿਹਾ ਡਾਵਾਂਡੋਲ ਜਿਹਾ ਕੰਮ ਹੈ, ਜਾਂ ਲੱਗਦਾ ਕਿ ਨਹੀਂ ਹੁਣ ਠੀਕ ਹੈ ਕੰਮ ਸਾਰਾ?
ਜਦੋਂ ਦੇ Jagjitsinghdallewal ਇਸ ਮਰਨ ਅਨਸ਼ਨ ਤੇ ਬੈਠੇ ਹੋਏ ਆ, ਤਾਂ ਉਸ ਟਾਈਮ ਤੋਂ ਲਗਾਤਾਰ ਲੋਕਾਂ ਦੀ ਗਿਣਤੀ ਆ ਜਿਹੜੀ ਇੱਥੇ ਵੱਧ ਰਹੀ ਆ। ਨਵੇਂ ਕਹਿ ਸਕਦੇ ਆ ਟੈਂਟ ਲੱਗਣੇ ਸ਼ੁਰੂ ਹੋ ਗਏ ਨੇ, ਨਵੇਂ ਜਿਹੜੇ ਤੰਬੂ ਗੱਡਣੇ ਸ਼ੁਰੂ ਹੋ ਗਏ ਨੇ, ਟਰਾਲੀਆਂ ਹੋਰ ਆਉਣੀਆਂ ਸ਼ੁਰੂ ਹੋ ਗਈਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichartaqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ Vichartaqrar ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਲੋਹੜੀ ਮਨਾ ਰਹੇ ਹਾਂ। ਸਵੇਰ ਤੋਂ ਹੀ ਤਿਉਹਾਰ ਦਾ ਦਿਨ ਚੱਲ ਰਿਹਾ, ਕੋਈ ਪਤੰਗ ਉਡਾ ਰਿਹਾ, ਗੁੱਡੀਆਂ ਉਡਾ ਰਿਹਾ, ਕੋਈ ਰਾਤ ਨੂੰ ਜਿਹੜਾ ਬਾਲਣ ਬਾਲ ਕੇ ਲੋਹੜੀ ਮਨਾਵਾਂਗੇ। ਪਰ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਹਾਲੇ ਵੀ ਠੰਡ ਦੇ ਵਿੱਚ, ਕਹਿਰ ਦੀ ਠੰਡ ਦੇ ਵਿੱਚ ਇਸ ਆਸ ਤੇ ਉਮੀਦ ਦੇ ਨਾਲ ਬੈਠੇ ਹੋਏ ਨੇ ਕਿ ਕੇਂਦਰ ਸਰਕਾਰ ਦੀਆਂ ਕੰਨਾਂ ਤੱਕ ਇਹ ਗੱਲਾਂ ਪਹੁੰਚਣਗੀਆਂ, ਕੇਂਦਰ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਕਿ ਦਿਨ ਤਿਉਹਾਰ, ਕਿਉਂਕਿ ਪੰਜਾਬ ਦੇ ਲਈ ਇੱਕ ਵੱਡੇ ਤਿਉਹਾਰਾਂ ਦੇ ਵਿੱਚੋਂ ਇੱਕ ਹੈ ਲੋਹੜੀ ਦਾ ਤਿਉਹਾਰ, ਤੇ ਲੋਕ ਜਦੋਂ ਆਪਣੇ ਘਰਾਂ ਦੇ ਵਿੱਚ ਬਾਲਣ ਦੇ ਨਿੱਘ ਦੇ ਵਿੱਚ ਇਹ ਤਿਉਹਾਰ ਮਾਣ ਰਹੇ ਹੋਣਗੇ ਤਾਂ ਕੁਝ ਕਿਸਾਨ, ਕੁਝ ਕਿਸਾਨ ਜਥੇਬੰਦੀਆਂ, ਕੁਝ ਕਿਸਾਨ ਆਗੂ ਜਿਹੜੇ ਨੇ ਇੱਕ ਤਾਂ ਮਰਨ ਵਰਤੇ ਬੈਠੇ ਹੋਏ ਨੇ ਤੇ ਦੂਜੇ ਉਹਨਾਂ ਦੀ ਰਾਖੀ ਲਈ, ਉਹਨਾਂ ਦੇ ਖਿਆਲ ਲਈ ਉੱਥੇ ਬੈਠੇ ਹੋਏ ਨੇ, ਧਰਨਾ ਲਾ ਕੇ ਬੈਠੇ ਹੋਏ ਨੇ, ਸੰਘਰਸ਼ ਚੱਲ ਰਿਹਾ ਇਸ ਆਸ ਤੇ ਉਮੀਦ ਦੇ ਨਾਲ ਕਿ ਸੰਘਰਸ਼ ਨੂੰ ਬੂਰ ਪਏਗਾ। ਸੰਘਰਸ਼ ਨੂੰ ਬੂਰ ਪੈਣ ਦੀਆਂ ਉਮੀਦਾਂ ਤੇ ਆਸਾਂ ਉਦੋਂ ਹੋਰ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ ਜਦੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ ਹੁਣ ਤੁਹਾਡੇ ਨਾਲ ਖੜੇ ਹਾਂ। ਅੱਜ SKM ਸਿਆਸੀ ਅਤੇ SKM ਗੈਰ ਸਿਆਸੀ ਦੀ ਬੜੀ ਅਹਿਮ meeting ਹੋਈ, ਜਿਸ ਤੋਂ ਬੜੀ ਆਸ ਸੀ ਕਿ ਕੁਝ ਪੋਜ਼ਿਟਿਵ ਨਿਕਲੇਗਾ। ਫਿਲਹਾਲ ਕੁਝ ਪੋਜ਼ਿਟਿਵ ਨਿਕਲਿਆ ਤਾਂ ਨਹੀਂ, ਪਰ ਇਹ ਜ਼ਰੂਰ ਹੈ ਕਿ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। meeting ਤੇ meeting, ਕਦੋਂ ਨਿਕਲੇਗਾ ਸਮਾਧਾਨ, ਇਹ ਇੱਕ ਵੱਡਾ ਸਵਾਲ। SKM ਤੇ SKM ਗੈਰ ਸਿਆਸੀ ਵਿਚਾਲੇ ਇੱਕ ਅਹਿਮ meeting ਹੈ ਜਿਹੜੀ ਉਹ ਪਾਤੜਾਂ ਵਿਖੇ ਹੋਈ ਹੈ। ਕਈ ਘੰਟਿਆਂ ਤੱਕ ਇਹ ਦੋਵੇਂ ਫੋਰਮਾਂ ਦੀ ਜਿਹੜੀ ਇਹ meeting ਚੱਲੀ, ਚੰਗੇ ਮਾਹੌਲ ਦੇ ਵਿੱਚ meeting ਹੋਈ। ਇਹ ਕਿਸਾਨ ਆਗੂ ਬਾਹਰ ਆ ਕੇ ਕਹਿੰਦੇ ਹੋਏ ਦਿਖਾਈ ਦਿੱਤੇ, ਸੰਯੁਕਤ ਕਿਸਾਨ ਮੋਰਚਾ ਸਿਆਸੀ ਤੇ ਗੈਰ ਸਿਆਸੀ ਦਾ ਫਿਲਹਾਲ ਕੋਈ ਏਕਾ ਨਜ਼ਰ ਨਹੀਂ ਆ ਰਿਹਾ। ਅੱਗੇ ਦੀ ਰਣਨੀਤੀ ਤੇ 18 ਜਨਵਰੀ ਨੂੰ ਮੁੜ ਤੋਂ meeting ਹੋਏਗੀ। ਕੋਈ ਵੀ ਕਿਸਾਨ ਆਗੂ ਇੱਕ ਦੂਜੇ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਾ ਕਰੇ, ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਕਿਹਾ। 49ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ ਕਿਸਾਨ Jagjitsinghdallewal ਹੋਰਾਂ ਦਾ ਮਰਨ ਵਰਤ। ਇਹ ਜਿਹੜੀ meeting ਹੋਈ, meeting ਤੋਂ ਬਾਅਦ ਦੋਵੇਂ ਫੋਰਮਾਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਨਿਕਲਿਆ ਵੀ ਦਿਖਾ ਦਿੰਦੇ।
ये मोर्चा किस तरह से जीत तक जाए, इसकी सभी मांगे मानी जा सके, उसको लेकर। और पहले हम लोग का जो 10 का मोदी सरकार का अर्थी दहन था, वो साझा हो चुका है। आज 13 को लोहड़ी में जो हमने नया मंडीकरण का नीति का जो खलड़ा आया, उसकी ड्राफ्ट की कॉपियां भी सांझी जला रहे हैं। और आगे ये साझा आंदोलन करने के लिए हमने 18 को फिर दोबारा सभी साथियों की meeting बुलाई है। अब 18 को अगली meeting करेंगे और उसमें दिल्ली आंदोलन 2 को जीत तक कैसे लेके जाना है, कैसे मांगे प्राप्ति करनी है, इसके बारे में आगे की बात आगे बढ़ेगी। आज अच्छे माहौल में बातचीत हुई है।
ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ, ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜ਼ਿਟਿਵ ਸੋਚ ਰਹੇ ਹਾਂ।
ਜਿੰਨੀ ਅੱਜ ਦੀ ਜਿਹੜੀ meeting ਹੋਈ ਹੈ ਸਾਡੀ, ਇੱਥੇ ਬੈਠ ਕੇ meeting ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ, ਬਹੁਤ ਪੋਜ਼ਿਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ, ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ, ਕਿਉਂਕਿ 10 ਤਰੀਕ ਦਾ, 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ, ਅਸੀਂ ਇਹਦੇ ਨਾਲ ਇਕਜੁੱਟਤਾ ਜਤਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ, 10 ਨੂੰ ਵੀ ਇਹ ਸਾਂਝੇ ਹੋਏ ਨੇ। ਤੇ ਅਗਲੀ ਜਿਹੜੀ meeting ਹੈ, ਇਹ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਅਸੀਂ ਉਹ ਸੋਚਦੇ ਹਾਂ ਵੀ ਬਹੁਤ ਪੋਜ਼ਿਟਿਵ ਸਿੱਟੇ ਕੱਢੂਗੀ, ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਹਾਂ, ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਇਹ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ, ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ। ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ।
ਜਨਤਾ ਦੇ ਸਮਰਥਨ ਤੋਂ ਬਿਨਾਂ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ, ਇਹ ਤਾਂ <clears throat> ਕਾਫੀ ਸਮਾਂ ਪਹਿਲਾਂ ਹੀ ਪਤਾ ਲੱਗ ਗਿਆ ਸੀਗਾ। ਚਲੋ ਖੈਰ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਲਖਵਿੰਦਰ ਸਿੰਘ ਔਲਖ, ਸੂਬਾ ਪ੍ਰਧਾਨ ਨੇ ਭਾਰਤੀ ਕਿਸਾਨ ਏਕਤਾ ਦੇ, ਮੇਰੇ ਨਾਲ ਜੁੜੇ ਹੋਏ ਨੇ, ਮੈਂਬਰ ਵੀ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ। ਗੁਰਦਰਸ਼ਨ ਸਿੰਘ ਜਿਹੜੇ ਲਗਾਤਾਰ ਪਹਿਲੇ ਦਿਨ ਤੋਂ ਹੀ ਕਵਰੇਜ ਕਰ ਰਹੇ ਨੇ, ਉਹ ਵੀ ਮੇਰੇ ਨਾਲ ਜੁੜੇ ਹੋਏ ਨੇ। ਔਲਖ ਸਾਹਿਬ ਤੋਂ ਸ਼ੁਰੂ ਕਰ ਲੈਂਦੇ ਹਾਂ। ਔਲਖ ਸਾਹਿਬ, ਅਦਾਲਤਾਂ ਦੇ ਵਿੱਚ ਤਰੀਕ ਤੇ ਤਰੀਕ ਤੇ ਤੁਹਾਡੇ ਫੋਰਮਾਂ ਦੀਆਂ ਮੀਟਿੰਗਾਂ ਤੇ ਮੀਟਿੰਗਾਂ ਕਦੇ ਖਤਮ ਹੀ ਨਹੀਂ ਹੁੰਦੀਆਂ। ਮਤਲਬ ਇੰਨੀਆਂ ਕਿੰਨੀਆਂ ਕੁ ਮੀਟਿੰਗਾਂ ਚੱਲ ਰਹੀਆਂ ਹੈ। ਤੁਸੀਂ ਸੁਹਿਰਦ ਹੋ Jagjitsinghdallewal ਹੋਰਾਂ ਦੀ ਸਿਹਤ ਨੂੰ ਲੈ ਕੇ, ਜਾਨ ਨੂੰ ਲੈ ਕੇ, ਪਰ ਇੰਨਾ ਕੁ ਵੱਡਾ ਕੀ ਅਜਿਹਾ ਐਲਾਨ ਕਰਨਾ ਹੈ, ਅਜਿਹੀ ਕਿਹੜੀ ਵਿਉਂਤਬੰਦੀ ਹੈ ਜਿਹੜੀ meeting ਦੇ ਵਿੱਚ ਸਾਰੀ ਨਹੀਂ ਹੋ ਪਾ ਰਹੀ?
ਦੇਖੋ, ਆਪਣੇ ਇਹ ਦੱਸ ਦਈਏ, ਸਭ ਤੋਂ ਪਹਿਲਾਂ ਇਸ ਮੀਟਿੰਗਾਂ ਦਾ ਜਿਹੜਾ ਮੀਟਿੰਗਾਂ ਸ਼ੁਰੂ ਕਿਉਂ ਹੋਈਆਂ, ਇਸ ਤੇ ਸਭ ਤੋਂ ਵੱਡਾ ਜਿਹੜਾ ਕ੍ਰੈਡਿਟ ਹੈ ਉਹ ਸਰਦਾਰ Jagjitsinghdallewal ਜੀ ਨੂੰ ਜਾਂਦਾ, ਜਿਹੜੇ ਅੱਜ 49ਵੇਂ ਦਿਨ ਤੇ ਮਰਨ ਵਰਤ ਤੇ ਬੈਠੇ ਨੇ। ਜਦੋਂ ਮਰਨ ਵਰਤ ਤੇ ਬੈਠੇ ਤੇ ਦੇਸ਼ ਦੀ ਲੋਕਾਂ ਨੇ, ਦੇਸ਼ ਦੇ ਕਿਸਾਨ, ਮਜ਼ਦੂਰ ਤੇ ਆਵਾਮ ਨੇ ਇਹ ਚਾਹਿਆ ਵੀ ਸਾਰੇ ਸਾਥੀ ਇਕੱਠੇ ਹੋ ਕੇ ਲੜਨ। ਤੇ ਤੁਹਾਡੇ ਜਿਹੜਾ ਚੌਥਾ ਤੁਹਾਡਾ ਸਤੰਭ ਮੀਡੀਆ ਹੈ, ਉਹਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਹੈ ਪੂਰੇ ਦੇਸ਼ ਤੱਕ, ਪੂਰੀ ਦੁਨੀਆ ਤੱਕ ਲੈ ਕੇ ਗਏ।
ਜੀ, ਜੀ।
ਤੇ ਉਸ ਤੋਂ ਬਾਅਦ ਇਹ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ। ਤੇ ਮੀਟਿੰਗਾਂ ਦੇਖੋ, ਅਸੀਂ ਵੀ ਲੜਾਈ ਲੜ ਰਹੇ ਹਾਂ।
ਹਾਂ
300 ਅੱਜ 36ਵਾਂ ਦਿਨ ਹੈ।
ਜੀ।
336 ਦਿਨਾਂ ਤੋਂ ਲਗਾਤਾਰ ਦੋਨੋਂ ਫੋਰਮਾਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਵੱਲੋਂ ਜਿਹੜੀ MSP ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਹਿਤ ਸਾਰੀਆਂ ਮੰਗਾਂ ਤੇ 12 ਮੰਗਾਂ ਤੇ ਜਿਹੜੀ ਲੜਾਈ ਲੜ ਰਹੀ ਹੈ, ਉਸ ਦੇ ਵਿੱਚ ਸਰਦਾਰ Jagjitsinghdallewal ਨੇ ਇਸ ਅੰਦੋਲਨ ਨੂੰ ਸਿਖਰਾਂ ਤੇ ਲੈ ਆਂਦਾ। ਉਹ ਅੱਜ ਆਪਣੀ ਹੌਸਲੇ ਨਾਲ, ਸਿਰੜ ਨਾਲ।
ਔਲਖ ਸਾਹਿਬ, ਮੈਂ ਨਾ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਆਪਾਂ ਸਾਰਿਆਂ ਨੂੰ ਦਿਖਾਇਆ ਵੀ ਹੈ।
ਬੁਲੰਦ ਇਰਾਦੇ ਨਾਲ। ਜੀ ਜੀ
ਪਰ ਮੈਨੂੰ ਇਹ ਥੋੜਾ ਜਿਹਾ ਸਮਝਾਓ ਜਾਂ ਦਰਸ਼ਕਾਂ ਨੂੰ ਵੀ ਸਮਝਾਓ ਕਿ ਕਿੰਨਾ ਕੁ ਮੁਸ਼ਕਲ ਹੋ ਰਿਹਾ ਹੈ ਦੂਜੀ ਜਥੇਬੰਦੀ ਲਈ, ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਦੇ ਲਈ, ਕਿ ਸਿੱਧੇ ਤੌਰ ਤੇ ਕਹਿਣਾ ਕਿ ਅਸੀਂ ਇਹਨਾਂ ਦੇ ਸਮਰਥਨ ਦੇ ਵਿੱਚ ਅੜ ਗਏ ਹਾਂ, ਅਸੀਂ ਸਮਰਥਨ ਕਰਦੇ ਹਾਂ, ਇਸ ਅੰਦੋਲਨ ਦੇ ਨਾਲ ਖੜੇ ਹਾਂ।
ਜੀ
ਇਹ ਵਾਰ-ਵਾਰ meeting ਕਰਕੇ ਇਹ ਕਿਉਂ ਕਿਹਾ ਜਾਂਦਾ ਕਿ ਰਣਨੀਤੀ ਅਗਲੀ ਵਾਰ ਬਣਾਵਾਂਗੇ, ਅਗਲੀ ਵਾਰੀ ਹੋਰ ਕੁਝ ਸੋਚਾਂਗੇ, ਅਗਲੀ ਵਾਰੀ ਇਹ ਦੱਸਾਂਗੇ? ਇਹ ਕਲੀਅਰ ਕਰਨਾ ਕਿਉਂ ਮੁਸ਼ਕਲ ਹੋ ਰਿਹਾ?
ਹਰਪ੍ਰੀਤ ਜੀ ਦੇਖੋ, ਜਿਹੜਾ ਤੁਸੀਂ ਵੀ ਪੀਸੀ ਵੀ ਸੁਣ ਲਈ ਤੇ ਸਿੱਧੂ ਸਾਹਿਬ ਵੀ ਉੱਥੇ ਸੀ, ਉਹਨਾਂ ਨੇ ਸਾਰਾ ਕੁਝ ਦੇਖਿਆ ਜਦੋਂ 9 ਤਰੀਕ ਨੂੰ ਮੋਗਾ meeting ਹੁੰਦੀ ਹੈ, ਉਸ ਤੋਂ ਬਾਅਦ 10 ਤਰੀਕ ਨੂੰ SKM ਰਾਜਨੀਤਿਕ ਵਾਲੇ ਸਾਥੀ ਆਉਂਦੇ ਨੇ, ਡੱਲੇਵਾਲ ਜੀ ਦਾ ਹਾਲ ਚਾਲ ਜਾਣਦੇ ਨੇ, ਤੇ ਉਸ ਤੋਂ ਬਾਅਦ ਉਹ ਇੱਕ ਸਾਨੂੰ ਸੱਦਾ ਦੇ ਕੇ ਜਾਂਦੇ ਨੇ meeting ਦਾ, ਤੇ ਉਹ meeting ਅਸੀਂ ਅਪੀਲ ਕਰਦੇ ਹਾਂ ਵੀ ਜਲਦੀ ਕੀਤੀ ਜਾਵੇ ਜਾਂ ਨੇੜੇ ਕੀਤੀ ਜਾਵੇ।
ਜੀ। ਜੀ।
ਦੋਨੋਂ ਗੱਲਾਂ ਉਹ ਉਹਨਾਂ ਨੇ ਨੇੜੇ ਵੀ ਕਰ ਲਈ, ਜਲਦੀ ਵੀ ਕਰ ਲਈ, ਅੱਜ meeting ਹੋ ਗਈ, ਤੇ ਇਹਦਾ ਮਤਲਬ ਜਿਹੜਾ ਮਾਹੌਲ ਹੈ ਪੋਜ਼ਿਟਿਵ ਜਾ ਰਿਹਾ। ਉਸ ਤੋਂ ਬਾਅਦ ਦੇਖੋ, ਜਦੋਂ 26 ਮਹੀਨਿਆਂ ਬਾਅਦ ਅਸੀਂ ਅੰਦੋਲਨ ਸ਼ੁਰੂ ਕੀਤਾ, ਸਾਲ ਲਗਭਗ ਹੋ ਗਿਆ, 35 ਮਹੀਨੇ ਹੋ ਗਏ ਅਲੱਗ ਲੜਾਈ ਲੜਦਿਆਂ ਨੂੰ, ਤੇ ਥੋੜਾ ਬਹੁਤ ਜੇ ਉਹਨੂੰ ਰੂਪਰੇਖਾ ਬਣਾਉਣ ਵਾਸਤੇ ਕਈ ਜਿਹੜੇ ਵਿਚਾਰਾਂ ਨੇ ਉਹ ਸਾਂਝੀਆਂ ਕਰਨ ਵਾਸਤੇ ਮੀਟਿੰਗਾਂ ਸੁਭਾਵਿਕ ਹੋਣੀਆਂ।
ਜੀ। ਪਰ ਔਲਖ ਸਾਹਿਬ, ਟਾਈਮ ਤਾਂ ਤੁਹਾਡੇ ਕੋਲ ਹੈ ਨਹੀਂ ਨਾ, ਵਕਤ ਦੀ ਤਾਂ ਘਾਟ ਹੈ, ਵਕਤ ਹੈ ਹੀ ਨਹੀਂ। ਡੱਲੇਵਾਲ ਸਾਹਿਬ ਦਾ ਹਾਲਤ ਦੇਖੋ ਨਾ, ਵਕਤ ਤਾਂ ਹੈ ਨਹੀਂ ਤੁਹਾਡੇ ਕੋਲ।
ਅਸੀਂ ਬਿਲਕੁਲ ਕਲੀਅਰ ਕੀਤਾ ਸੀ ਉਹਨਾਂ ਭਰਾਵਾਂ ਨੂੰ, SKM ਰਾਜਨੀਤੀ ਵਾਲਿਆਂ ਨੂੰ, ਸਾਡੇ ਦੋਨਾਂ ਫੋਰਮਾਂ ਵੱਲੋਂ ਵੀ ਅਸੀਂ ਹੁਣ ਜਿਹੜੀ ਹੈ ਇਸ ਨੂੰ ਜਿਹੜਾ ਜਿੱਥੋਂ ਤੱਕ ਲੜਾਈ Jagjitsinghdallewal ਲੈ ਗਏ ਨੇ ਜਿੱਤ ਦੀ ਕਰੀਬ, ਉਹਨੂੰ ਜਿੱਤ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਵਾਸਤੇ, ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਨੂੰ ਜਿਹੜਾ ਹੈ ਇੱਕ ਐਨਰਜੀ ਦੇਣ ਵਾਸਤੇ ਜਿਹੜਾ ਇਕੱਠੇ ਹੋ ਕੇ ਇਹਨੂੰ ਹੰਭਲਾ ਮਾਰੀਏ, ਤਿੱਖਾ ਕਰੀਏ, ਤੇ ਉਸੇ ਤੇ ਹੀ 18 ਨੂੰ meeting ਰੱਖੀ ਗਈ ਹੈ। ਉਹ ਗੱਲ ਅਸੀਂ ਕਲੀਅਰ ਕਰਤੀ ਸੀ ਵੀ ਹੁਣ ਆਪਾਂ ਮੀਟਿੰਗਾਂ ਜਾਂ ਦੋਸ਼ ਆਰੋਪ ਪ੍ਰਤਿਆਰੋਪ ਉਹਨਾਂ ਦਾ ਸਮਾਂ ਨਹੀਂ ਹੈ, ਕਿਸ ਨੇ ਕੀ ਕਿਹਾ, ਕਿਸ ਨੇ ਕੀ ਬਿਆਨਬਾਜ਼ੀ ਕੀਤੀ। ਤੁਸੀਂ ਇਹ ਵੀ ਦੇਖਿਆ ਹੋਣਾ, ਇਹ ਵੀ ਅਸੀਂ ਕਲੀਅਰ ਕੀਤਾ ਵੀ ਹੁਣ ਜਿਹੜਾ ਹੈਗਾ ਘੱਟ ਤੋਂ ਘੱਟ ਜਿਹੜਾ ਇੱਕ ਕਿਸੇ ਦੇ ਖਿਲਾਫ ਕੋਈ ਵੀ ਕੋਈ ਵਰਕਰ ਸਾਡੇ ਜਥੇਬੰਦੀ ਦਾ, ਕੋਈ ਦੋਨਾਂ ਤਿੰਨਾਂ ਫੋਰਮਾਂ ਦਾ ਇੱਕ ਦੂਜੇ ਦੇ ਖਿਲਾਫ ਕੋਈ ਵੀ ਐਵੇਂ ਦੀ ਮੀਡੀਆ ਰਾਹੀਂ ਜਾਂ ਕਿਤੇ ਰਾਹੀਂ ਕੋਈ ਟਿੱਪਣੀ ਨਾ ਕਰੇ ਜਿਹਦੇ ਨਾਲ ਕਿ ਅੰਦੋਲਨ ਨੂੰ ਨੁਕਸਾਨ ਹੋਵੇ।
ਬਿਲਕੁਲ ਠੀਕ ਤੁਹਾਡੀ ਗੱਲ।
ਸਾਰੇ ਚਾਹੁੰਦੇ ਆ, ਮੰਗਾਂ ਸੇਮ ਨੇ ਮੰਗਾਂ ਸਾਡੀਆਂ ਸੇਮ ਨੇ ਲਗਭਗ, ਤੇ ਨਿਸ਼ਾਨਾ ਜਿਹੜਾ ਕੇਂਦਰ ਸਰਕਾਰ ਤੋਂ ਮਨਵਾਉਣੀ ਹੈ, ਨਿਸ਼ਾਨਾ ਇੱਕ ਹੈ, ਤੇ ਜਿਹੜਾ ਅਸੀਂ ਘੋਲ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਸਾਡੇ ਸਹਿਯੋਗੀ ਬਣ ਕੇ ਇਸ ਕੰਧੋਲ।
ਜੀ, ਚਲੋ ਮੈਂ ਵਾਪਸ ਆਉਣਾ ਤੁਹਾਡੇ ਕੋਲ, ਇੱਕ ਵਾਰ ਗੁਰਦਰਸ਼ਨ ਤੋਂ ਮੈਂ ਛੋਟਾ ਜਿਹਾ ਰਿਐਕਸ਼ਨ ਲੈ ਲਾਂ, ਗੁਰਦਰਸ਼ਨ ਤੋਂ ਜਾਣਕਾਰੀ ਲੈ ਲਈਏ।
ਜਿਹੜਾ ਘੋਲ ਅਸੀਂ ਲੜ ਰਹੇ, ਲੜਾਈ ਲੜ ਰਹੇ, ਉਹਨੂੰ ਜਿੱਤ ਵਾਸਤੇ।
ਗੁਰਦਰਸ਼ਨ, ਅੱਜ ਜਿਹੜੀ meeting ਹੋਈ ਹੈ, ਹਾਲਾਂਕਿ ਦੋਵੇਂ ਫੋਰਮਾਂ ਨੇ ਬਾਹਰ ਆ ਕੇ ਕਿਹਾ ਕਿ ਬੜੇ ਸੁਹਿਰਦ ਮਾਹੌਲ ਦੇ ਵਿੱਚ ਹੋਈ ਹੈ, ਬੜਾ ਵਧੀਆ ਮਾਹੌਲ ਸੀਗਾ। ਚਲੋ ਠੀਕ ਹੈ, ਮਾਹੌਲ ਤਾਂ ਵਧੀਆ ਹੀ ਹੋਣਾ ਚਾਹੀਦਾ, ਪਰ ਜਦੋਂ ਤੁਹਾਨੂੰ ਇੱਕ ਇੱਕ ਮਿੰਟ ਤੁਹਾਡੇ ਲਈ ਕੀਮਤੀ ਹੋਵੇ, ਇੱਕ ਇੱਕ ਸੈਕਿੰਡ ਤੁਹਾਡੇ ਲਈ ਕੀਮਤੀ ਹੋਵੇ, ਤਾਂ ਚਾਰਾਜੋਈ ਬੜੀ ਤੇਜ਼ੀ ਨਾਲ ਹੋਣੀ ਚਾਹੀਦੀ ਹੈ। ਮਤਲਬ ਅੱਜ ਤੁਹਾਡੀ meeting ਹੋਈ, ਹੁਣ ਤੁਸੀਂ ਕਹਿ ਰਹੇ ਹੋ 18 ਨੂੰ ਅਸੀਂ ਦੁਬਾਰਾ meeting ਕਰਾਂਗੇ। ਮਤਲਬ ਐਸਾ ਕੀ ਹੈ ਜਿਹੜਾ ਅੱਜ meeting 'ਚ ਨਹੀਂ ਨੇਪਰੇ ਚੜ੍ਹ ਸਕਿਆ, 18 ਨੂੰ ਚੜ੍ਹੇਗਾ?
ਹਰਪ੍ਰੀਤ, ਜੇ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਦੇਖ ਰਹੇ ਹਾਂ ਕਿ ਪਹਿਲਾਂ ਇਹ ਸੀਗਾ ਕਿ ਦੋਨੇ ਜਿਹੜੇ ਮੋਰਚੇ ਨੇ ਉਹ ਇਕੱਠੇ ਹੋ ਕੇ ਇਸ ਲੜਾਈ ਨੂੰ ਅੱਗੇ ਲੈ ਕੇ ਜਾਣ, ਪਰ ਹੁਣ ਜੇ ਗੱਲ ਕੀਤੀ ਜਾਵੇ, ਕਿਉਂਕਿ ਇੱਕ ਪਾਸੇ ਅਸੀਂ ਅਪੀਲ ਕਰ ਰਹੇ ਹਾਂ ਕਿ meeting 15 ਦੀ ਬਜਾਏ ਉਸ ਤੋਂ ਪਹਿਲਾਂ ਕੀਤੀ ਜਾਵੇ, ਕਿਉਂਕਿ Jagjitsinghdallewal ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ, ਪਰ ਦੂਜੇ ਪਾਸੇ ਅੱਜ meeting ਜਲਦੀ ਵੀ ਹੋ ਗਈ ਤੇ ਨੇੜੇ ਵੀ ਹੋ ਗਈ, ਤੇ ਉਸ ਤੋਂ ਬਾਅਦ ਫੇਰ ਅਗਲੀ meeting ਦੀ ਜਿਹੜੀ ਤਾਰੀਖ ਦੇ ਦਿੱਤੀ ਗਈ ਹੈ। ਪਰ ਇਸ ਨੂੰ ਲੈ ਕੇ ਅਸੀਂ ਸਵਾਲ ਵੀ ਕੀਤੇ ਸੀ ਮੀਡੀਆ ਵੱਲੋਂ ਕਿ meeting ਜਿਹੜੀ ਤੁਸੀਂ ਇੱਕ ਪਾਸੇ ਤੁਸੀਂ ਪਹਿਲਾਂ ਕਰਵਾਈ ਹੈ ਤੇ ਦੂਜੇ ਪਾਸੇ ਹੁਣ 3 ਦਿਨ ਹੋਰ ਦੇ ਕੇ, ਮਤਲਬ ਕਿ ਕਹਿ ਸਕਦੇ ਹਾਂ ਕਿ 5 ਦਿਨ ਹੋਰ ਵਿੱਚ ਪਾ ਕੇ 18 ਦੀ meeting ਰੱਖ ਲਈ ਹੈ।
ਹੂੰ ਹੂੰ
ਹੁਣ ਸਿਹਤ ਕਿੱਦਾਂ ਮਤਲਬ ਕਿ ਠੀਕ ਰਹੇਗੀ Jagjitsinghdallewal ਦੀ?
ਹੂੰ
ਪਰ ਇਸ ਤੇ ਕਿਸੇ ਦਾ ਕੋਈ ਠੋਸ ਜਵਾਬ ਨਹੀਂ ਮਿਲਿਆ। ਪਰ ਇੱਕ ਪਾਸੇ ਕਿਹਾ ਜਾ ਰਿਹਾ ਕਿ ਸੁਖਾਵਾਂ ਮਾਹੌਲ ਹੈ ਕਿ ਉਸ ਦੇ ਵਿੱਚ ਕੋਈ ਵਧੀਆ ਜਿਹੜੀ ਇਕੱਠੇ ਹੋ ਕੇ ਅਸੀਂ ਇੱਕ ਮੰਚ ਥੱਲੇ ਲੜਾਈ ਹੈ ਜਿਹੜੀ ਉਹ ਲੜਾਂਗੇ।
ਹੂੰ
ਪਰ ਹੁਣ ਸਵਾਲ ਨੇ ਜਿਹੜੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ, ਕਿਉਂਕਿ ਜੇਕਰ ਅਸੀਂ Jagjitsinghdallewal ਦੀ ਸਿਹਤ ਦੇ ਨਾਲ ਸੰਬੰਧਿਤ ਕੋਈ ਗੱਲ ਕਰਦੇ ਹਾਂ, ਉਹਨਾਂ ਦੀ ਸਿਹਤ ਦੇ ਲਈ ਚਿੰਤਕ ਹਾਂ, ਤਾਂ ਉਹ ਮੀਟਿੰਗਾਂ ਨੇ ਜਿਹੜੀਆਂ ਸਾਨੂੰ ਇੱਕ meeting ਦੇ ਵਿੱਚ ਹੀ ਭਾਵੇਂ ਘੰਟਾ 2 ਘੰਟੇ ਹੋਰ ਲਏ ਜਾਂਦੇ, ਉਹੀ ਬੰਦੇ ਨੇ, ਉਸੇ ਜਗ੍ਹਾ ਤੇ meeting ਹੋਣੀ ਆ, ਉਹਦਾ ਕੋਈ ਠੋਸ ਹੱਲ, ਅਗਲੀ ਰਣਨੀਤੀ ਬਣਾਈ ਜਾਣੀ ਚਾਹੀਦੀ ਸੀ।
ਹੂੰ ਜੀ ਹੂੰ ਹੂੰ ਹਾਂ
ਪਰ ਹੁਣ meeting ਜਿਹੜੀ 18 ਦੀ ਕੀਤੀ ਗਈ ਹੈ, ਇਸ ਨੂੰ ਲੈ ਕੇ ਹਰ ਇੱਕ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਹੈ।
ਹੂੰ
ਅਸੀਂ ਮੋਰਚੇ ਦੇ ਵਿੱਚ ਪਹੁੰਚੇ, ਜਿਹੜੇ ਕਿਸਾਨ ਨੇ, ਜਿਹੜਾ ਕੇਡਰ ਆ, ਉਹ ਸਾਨੂੰ ਪੁੱਛ ਰਿਹਾ ਸੀ ਕਿ ਕੀ ਬਣਿਆ। ਅਸੀਂ ਸਿਰਫ ਇੱਕੋ ਸਵਾਲ ਸੀ ਕਿ ਇਕੱਠੇ ਹੋ ਗਏ, ਪਰ meeting 18 ਦੀ ਰੱਖ ਲਈ ਗਈ ਹੈ।
ਹੂੰ
ਪਰ ਉਸ meeting ਨੂੰ ਲੈ ਕੇ ਹਰ ਇੱਕ ਬੰਦਾ ਸੋਚਦਾ ਕਿ ਆਖਰਕਾਰ meeting 18 ਦੀ ਹੁਣ ਵੀ ਕਿਉਂ ਰੱਖੀ ਗਈ ਹੈ, ਅਸੀਂ ਤਾਂ meeting ਨੇੜੇ ਰਖਾਈ ਸੀ।
ਬਿਲਕੁਲ
ਇਹ ਸਵਾਲ ਨੇ ਜਿਹੜੇ ਹਰ ਇੱਕ ਦੇ ਮਨ ਦੇ ਵਿੱਚ ਨੇ, ਪਰ ਕਿਤੇ ਨਾ ਕਿਤੇ ਜ਼ਰੂਰ ਆਮ ਲੋਕਾਂ ਦੇ ਵਿੱਚ ਆ, ਜਿਹੜੇ ਲੋਕ ਚਾਹੁੰਦੇ ਸੀ, ਭਾਵੇਂ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਬੈਠੇ ਨੇ, ਪੂਰੇ ਵਰਲਡ ਦੀ ਨਿਗਾਹ 'ਚ ਇਸ meeting ਦੇ ਵਿੱਚ ਸੀ, ਉਹਨਾਂ ਨੂੰ ਸੀ ਕਿ ਕੋਈ ਵੱਡਾ ਐਕਸ਼ਨ ਦਾ ਜਿਹੜਾ ਐਲਾਨ ਕੀਤਾ ਜਾਊਗਾ।
ਹੂੰ ਹੂੰ
ਪਰ meeting ਦੇ ਐਲਾਨ ਨੂੰ ਲੈ ਕੇ ਕਿਤੇ ਨਾ ਕਿਤੇ ਥੋੜੀ ਨਵੋਸੀ ਵੀ ਆ ਤੇ ਦੂਜੇ ਪਾਸੇ ਇਹ ਜ਼ਰੂਰ ਹੈ ਕਿ ਦੇਰ ਆਏ ਦਰੁਸਤ ਆਏ, ਆਖਰਕਾਰ ਇਕੱਠੇ ਹੋਏ ਆ।
ਜੀ ਗੁਰਦਰਸ਼ਨ, ਕੋਈ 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 ਹੁਣ ਨਵਾਂ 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 ਇਹਨਾਂ ਨੇ ਕੋਈ ਐਲਾਨ ਕੀਤਾ, ਨਵੀਂ ਕੋਈ ਰਣਨੀਤੀ, ਹੁਣ ਅੱਗੇ ਅਸੀਂ ਕੀ ਕਰਨਾ ਹੈ? ਜਿਵੇਂ ਪੁਤਲੇ ਸਾੜੇ, ਪੰਜਾਬ ਬੰਦ ਕੀਤਾ, ਹੁਣ ਅੱਗੇ ਦੀ ਕੋਈ ਰਣਨੀਤੀ ਇਹਨਾਂ ਨੇ ਦੱਸੀ ਹਾਲੇ ਤੱਕ?
ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਰਣਨੀਤੀ ਦੀ, ਕਿਉਂਕਿ ਆਪਾਂ ਨੇ ਪੀਸੀ ਵੀ ਸੁਣੀ ਆ, ਪੀਸੀ ਦੇ ਵਿੱਚ ਮੈਂ ਕਹਿ ਸਕਦਾ ਕਿ ਵੀ ਸਭ ਤੋਂ ਅੱਜ ਤੱਕ ਦੀ ਸਭ ਤੋਂ ਛੋਟੀ ਪੀਸੀ ਅੱਜ ਹੋਈ ਹੈ, ਕਿਉਂਕਿ ਕੁਝ ਮਿੰਟਾਂ ਦੇ ਵਿੱਚ ਹੀ ਸਭ ਸਮਾਪਤ ਕਰਤਾ।
ਹੂੰ
meeting ਚੱਲੀ ਆ ਤਕਰੀਬਨ 2.5 ਘੰਟੇ ਦੇ ਕਰੀਬ, ਪਰ ਉਹਦੇ ਵਿੱਚ ਸਿਰਫ ਐਲਾਨ ਕੋਈ ਨਹੀਂ ਕੀਤਾ ਗਿਆ।
ਹੂੰ
ਸਿਰਫ ਇੰਨੀ ਗੱਲ ਜ਼ਰੂਰ ਕੀਤੀ ਕਿ ਕੋਈ ਵੀ ਬੰਦਾ, ਕੋਈ ਵੀ ਕਿਸਾਨ ਆਗੂ ਇੱਕ ਦੂਜੀ ਜਥੇਬੰਦੀ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰੂਗਾ, ਅਸੀਂ ਇੱਕ ਹੋ ਕੇ ਲੜਾਂਗੇ, ਸਾਡੀ ਲੜਾਈ ਇੱਕ ਹੈ। ਪਰ ਐਲਾਨ ਅਜੇ ਤੱਕ ਕੋਈ ਨਹੀਂ ਹੋਇਆ। ਸਿਰਫ ਐਲਾਨ ਹੋਇਆ ਤਾਂ ਅਗਲੀ meeting ਦਾ, ਕਿਉਂਕਿ meeting ਤੇ meeting, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਆ, meeting ਤੇ meeting ਤਾਂ ਕੀਤੀ ਜਾ ਰਹੀ ਹੈ, ਪਰ ਐਲਾਨ ਨਾ ਹੋਣਾ, ਇਹਦੇ ਵੱਲ ਵੀ ਲੋਕਾਂ ਦੀ ਨਜ਼ਰ ਬਣੀ ਹੋਈ ਹੈ। ਲੋਕ ਚਾਹੁੰਦੇ ਸੀ ਕਿ Jagjitsinghdallewal ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ, ਕੋਈ ਜਲਦੀ ਇਕੱਠੇ ਹੋ ਕੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਬਚਾਇਆ ਜਾ ਸਕੇ, ਪਰ ਜ਼ਿਆਦਾ ਦੇਰੀ ਹੋਣ ਦੇ ਕਾਰਨ ਕਿਤੇ ਨਾ ਕਿਤੇ ਇਹ ਜ਼ਰੂਰ ਲੱਗ ਰਿਹਾ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਖਤਰੇ 'ਚ ਪਾ ਰਹੇ ਹਾਂ। ਇਹ ਸਾਰੇ ਆਗੂਆਂ ਨੂੰ ਸਮਝਣ ਦੀ ਲੋੜ ਸੀ। ਜੀ ਹਰਪ੍ਰੀਤ।
ਹੂੰ ਬਿਲਕੁਲ ਠੀਕ ਹੈ, ਇਹ ਸਮਝਣ ਦੀ ਲੋੜ ਸੀ। ਔਲਖ ਸਾਹਿਬ, ਯਕੀਨੀ ਤੌਰ ਤੇ ਜੇ ਸਾਡੇ ਪੱਤਰਕਾਰ ਤੋਂ ਜਦੋਂ ਮੋਰਚੇ ਤਾਂ ਆਉਂਦਾ ਤਾਂ ਲੋਕ ਪੁੱਛ ਰਹੇ ਨੇ ਭਾਈ meeting ਦਾ ਕੀ ਬਣਿਆ, ਕੀ ਨਹੀਂ ਬਣਿਆ। ਤੁਹਾਡੇ ਤੋਂ ਵੀ ਯਕੀਨੀ ਤੌਰ ਤੇ ਉੱਥੇ ਮੋਰਚੇ ਦੇ ਵਿੱਚ ਬੈਠੇ ਹੋਏ ਕਿਸਾਨ ਪੁੱਛ ਰਹੇ ਹੋਣੇ ਨੇ ਨਾ, ਮਜ਼ਦੂਰ ਪੁੱਛ ਰਹੇ ਹੋਣੇ ਨੇ ਵੀ ਦੱਸੋ ਜੀ meeting ਦਾ ਕੀ ਬਣਿਆ, ਤੇ ਤੁਸੀਂ ਇਹ ਕਿਹਾ ਹੋਣਾ ਕਿ ਨਹੀਂ ਜੀ 18 ਤਰੀਕ ਅਸੀਂ ਹੁਣ ਅਗਲੀ meeting ਕਰਾਂਗੇ, ਬੜੇ ਸੁਖਾਵੇਂ ਮਾਹੌਲ ਦੇ ਵਿੱਚ ਇਹ meeting ਹੋਈ ਹੈ। ਥੋੜ੍ਹਾ ਜਿਹਾ ਮੁਸ਼ਕਲ ਨਹੀਂ ਹੁੰਦਾ ਕਿ ਉਹਨਾਂ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਦਾ ਹਰ meeting ਤੇ ਟਿਕੀਆਂ ਹੁੰਦੀਆਂ ਨੇ ਨਾ ਕਿ ਇਸ meeting 'ਚ ਤੁਸੀਂ ਕੋਈ ਵੱਡਾ ਐਲਾਨ ਕਰਨ ਜਾ ਰਹੇ ਹੋ ਜਿਹਦੇ ਨਾਲ ਸਰਕਾਰ ਹਿੱਲ ਜਾਏਗੀ, ਜਿਸ ਦੇ ਨਾਲ ਸਰਕਾਰ ਨੂੰ ਝੁਕਣਾ ਪਏਗਾ, ਪਰ ਅਜਿਹਾ ਨਹੀਂ ਹੁੰਦਾ, ਅਗਲੀ meeting ਤੇ ਪਾ ਦਿੱਤਾ ਜਾਂਦਾ।
ਹਰਪ੍ਰੀਤ ਜੀ, ਦੇਖੋ, ਮੈਂ ਪਹਿਲਾਂ ਕਿਹਾ, ਇਹ ਜਿਹੜੀ ਮੀਟਿੰਗਾਂ ਹੋਈਆਂ ਨੇ ਨਾ, ਇਹ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ, ਕਿਸਾਨਾਂ ਦੀ, ਆਵਾਮ ਦੀ ਭਾਵਨਾ ਸੀ ਵੀ ਇਕੱਠੇ ਹੋਣ।
ਜੀ,
ਇਹ meeting ਹੀ ਲੋਕਾਂ ਨੇ ਕਰਵਾਈ ਹੈ ਤੇ ਸੁਭਾਵਿਕ ਹੈ, ਲੋਕਾਂ ਦਾ ਪੁੱਛਣਾ ਬਣਦਾ ਹੈ।
ਜੀ।
ਲੋਹੜੀ ਦਾ ਤਿਉਹਾਰ ਹੈ, ਲੋਕ ਘਰਾਂ 'ਚ ਤਿਉਹਾਰ ਮਨਾ ਰਹੇ ਨੇ, ਅਸੀਂ ਇੱਥੇ ਬੈਠੇ ਹਾਂ। ਤੇ ਜਿਹੜੀ ਗੱਲ ਤੁਹਾਡੀ ਆ ਉਹ ਵੀ ਬਿਲਕੁਲ ਲੋਕ ਪੁੱਛਦੇ ਨੇ ਵੀ ਕੀ ਹੋਇਆ, ਉਹ ਪੁੱਛਣਾ ਸੁਭਾਵਿਕ ਹੈ, ਲੇਕਿਨ ਉਸ ਦੇ ਵਿੱਚ ਇੱਕ ਚੀਜ਼ ਰੱਖੀ ਹੈ।
ਜੀ।
ਅਸੀਂ 18 ਤਰੀਕ ਰੱਖਤੀ, ਜਗ੍ਹਾ ਵੀ ਉਹੀ ਰੱਖਤੀ, ਲੇਕਿਨ ਉਸ ਦੇ ਵਿੱਚ ਇੱਕ ਜ਼ਰੂਰ ਰੱਖੀ ਗਈ ਹੈ, ਸਾਰਿਆਂ ਵੱਲੋਂ ਆਈ ਸੀ ਵੀ ਕਦੇ ਵੀ ਆਪਾਂ ਜਦੋਂ ਵੀ ਐਮਰਜੈਂਸੀ meeting ਦੀ ਲੋੜ ਪਈ ਫੌਰੀ ਤੌਰ ਤੇ ਉਦੋਂ ਹੀ ਕਰ ਸਕਦੇ ਹਾਂ, ਇਹ ਵੀ ਵਿੱਚ ਰੱਖਿਆ ਗਿਆ ਹੈ। ਤੇ ਉਸ ਦੌਰਾਨ ਜਿਹੜਾ ਮਾਹੌਲ ਹੈ ਉਹ ਜਿਵੇਂ ਤੁਸੀਂ ਆਪ ਹੀ ਦੱਸਿਆ ਵੀ 10 ਤਰੀਕ ਦੀ ਕਾਲ ਨੇ ਉਹਨਾਂ ਨੇ ਸਮਰਥਨ ਕੀਤਾ, ਅੱਜ ਵਾਲੀ ਜਿਹੜੀ ਚੱਲ ਰਹੀ ਹੈ ਉਹਨਾਂ ਨੂੰ ਕੀਤਾ, ਲੇਕਿਨ ਜਿਹੜੀਆਂ ਥੋੜੀਆਂ ਬਹੁਤ ਕੜੱਤਣਾ ਸੀ, ਜਿਹੜਾ ਮਾਹੌਲ ਬਣਿਆ ਹੋਇਆ ਸੀ, ਉਹ ਲੋਕਾਂ ਦੇ ਭਾਵਨਾ ਨੂੰ ਦੇਖਦੇ ਹੋਏ, ਡੱਲੇਵਾਲ ਜੀ ਦੇ ਸਿਰ ਨੂੰ ਦੇਖਦੇ ਹੋਏ ਉਹ ਇੱਕ ਸੁਖਾਵਾਂ ਹੋ ਗਿਆ। ਤੇ ਹੁਣ ਉਮੀਦ ਕਰਦੇ ਜਲਦੀ ਇਹ ਜਿਹੜਾ ਹੈ ਇਹਦਾ ਵਧੀਆ ਰੂਪ।
ਇੱਕ ਬੜਾ ਅਹਿਮ ਸਵਾਲ, ਤੁਸੀਂ ਵੀ ਦੇਖਿਆ ਹੋਣਾ, ਬੜਾ ਚਰਚਾ ਦੇ ਵਿੱਚ ਰਿਹਾ ਕਿ ਸੁਨੀਲ ਜਾਖੜ ਹੋਰਾਂ ਨੇ ਬਿਆਨ ਦਿੱਤਾ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਵਿੱਚੋਂ ਕੁਝ ਮੰਗਾਂ ਪੰਜਾਬ ਦੇ ਲਈ ਖਤਰਨਾਕ ਸਾਬਤ ਹੋ ਸਕਦੀਆਂ ਨੇ, ਘਾਤਕ ਸਿੱਧ ਹੋ ਸਕਦੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਐਮਐਸਪੀ ਦੀ ਖਰੀਦ ਕਾਨੂੰਨ ਬਣਾਉਣਾ, ਗਰੰਟੀ ਕਾਨੂੰਨ ਬਣਾਉਣਾ, ਉਹ ਪੰਜਾਬ ਦੇ ਲਈ ਖਤਰਨਾਕ ਹੋਏਗਾ। ਜੇ ਗਰੰਟੀ ਕਾਨੂੰਨ ਬਣ ਗਿਆ ਤਾਂ ਫਿਰ ਤਾਂ ਝੋਨਾ ਜਿਹੜਾ ਉਹ ਮੱਧ ਪ੍ਰਦੇਸ਼ ਤੋਂ ਵੀ ਚੱਕਿਆ ਜਾਣਾ, ਯੂਪੀ ਤੋਂ ਵੀ ਚੱਕਿਆ ਜਾਣਾ, ਬਿਹਾਰ ਤੋਂ ਵੀ ਚੱਕਿਆ ਜਾਣਾ, ਫਿਰ ਪੰਜਾਬ ਦੇ ਹਿੱਸੇ ਕੀ ਆਏਗਾ?
ਹਰਪ੍ਰੀਤ ਜੀ, ਮੇਰਾ ਖਿਆਲ ਵੀ ਬਹੁਤ ਵੱਡੇ ਅਹੁਦੇ ਤੇ ਨੇ ਜਾਖੜ ਸਾਹਿਬ, ਉਹਨਾਂ ਦਾ ਬੇਤੁਕਾ ਐਵੇਂ ਦਾ ਬਿਆਨ ਬਹੁਤ ਖਤਰਨਾਕ ਹੋ ਸਕਦਾ ਪੂਰੇ ਦੇਸ਼ ਵਾਸਤੇ। ਇਸ ਦਾ ਮਤਲਬ ਮੈਂ ਹਰਿਆਣਾ ਤੋਂ ਆ ਵੀ ਹਰਿਆਣਾ ਦੇ ਵਿੱਚ ਉਹਨਾਂ ਨੇ ਐਮਐਸਪੀ ਕਹਿੰਦੇ ਅਸੀਂ ਦੇ ਰਹੇ ਹਾਂ, ਹਾਲਾਂਕਿ ਬਿਨਾਂ ਸੈਂਟਰ ਤੋਂ ਨਹੀਂ ਦੇ ਸਕਦੇ, ਉਹਨਾਂ ਐਲਾਨ ਕਰਤਾ ਵੀ ਐਮਐਸਪੀ ਦੇ ਰਹੇ ਹਾਂ। ਇਹਦਾ ਮਤਲਬ ਵੀ ਹਰਿਆਣੇ ਦੇ ਲੋਕਾਂ ਨੂੰ ਸਾਡੇ ਉੱਥੇ ਦੀ ਸਰਕਾਰ ਨੇ ਖਤਰੇ 'ਚ ਪਾਤਾ, ਹਰਿਆਣੇ ਦੇ ਲੋਕ ਜਿਹੜੇ ਹੈ ਉਹ ਘਾਟੇ ਚਲੇ ਜਾਣਗੇ। ਦੂਜਾ ਨੰਬਰ, ਜੋ ਸਾਡੇ ਸੰਵਿਧਾਨਿਕ ਦੂਸਰੇ ਦੇਸ਼ ਦੇ ਦੂਸਰੇ ਅਹੁਦੇ ਤੇ ਬੈਠੇ ਜਗਦੀਪ ਧਨਖੜ ਜੀ, ਮੁੱਖ ਰਾਸ਼ਟਰਪਤੀ, ਮਾਨਯੋਗ ਉਪ ਰਾਸ਼ਟਰਪਤੀ, ਉਹ ਕਹਿ ਰਹੇ ਨੇ ਵੀ ਮੈਂ ਖੇਤੀਬਾੜੀ ਮਾਹਿਰ ਹਾਂ ਤੇ ਅਰਥ ਸ਼ਾਸਤਰੀ ਹਾਂ, ਮੈਂ ਦੂਸਰੇ ਅਰਥ ਸ਼ਾਸਤਰੀਆਂ ਨਾਲ ਵੀ ਜਿਹੜਾ ਹੈ ਵਾਰਤਾ ਕੀਤੀ ਆ ਵੀ ਜਿਹੜਾ ਇਸ ਅਗਰ ਐਮਐਸਪੀ ਖਰੀਦ ਗਰੰਟੀ ਕਾਨੂੰਨ ਬਣਾਉਣੇ ਆ ਤੇ ਦੇਸ਼ ਦਾ ਅਰਥਚਾਰੇ ਨੂੰ ਵਿਵਸਥਾ ਸੁਧਰੂਗੀ, ਜੀਡੀਪੀ ਜਿਹੜੀ ਉਹ ਗਰੋਥ ਕਰੂਗੀ। ਇਹਦਾ ਮਤਲਬ ਜਾਂ ਤੇ ਜਗਦੀਪ ਧਨਖੜ ਜੀ ਦੇ ਸਾਡੇ ਮਹਾਮਹਿਮ ਜਿਹੜੇ ਉਪ ਰਾਸ਼ਟਰਪਤੀ ਨੇ ਉਹਨਾਂ ਦੇ ਬਿਆਨ ਤੋਂ ਵੀ ਉਲਟ ਚੱਲ ਰਹੇ ਨੇ ਜਾਖੜ ਸਾਹਿਬ। ਦੂਸਰਾ ਨੰਬਰ, ਜਾਂ ਜਾਖੜ ਸਾਹਿਬ ਕੋਲੇ ਪਲਾਨ ਹੀ ਕੋਈ ਐਵੇਂ ਦਾ ਹੈ ਵੀ ਉਹ ਐਮਐਸਪੀ ਨਾ ਦੇ ਕੇ ਪੰਜਾਬ ਦੇ ਕਿਸਾਨਾਂ ਨੂੰ ਕੋਈ ਐਮਆਰਪੀ ਵਰਗਾ ਕੋਈ ਪਲੇਟਫਾਰਮ ਦੇਣਾ ਚਾਹੁੰਦੇ, ਵੀ ਇਹਨਾਂ ਨੂੰ ਕੋਈ ਜਿਵੇਂ 2022 ਚ ਮਾਨਯੋਗ ਪ੍ਰਧਾਨ ਮੰਤਰੀ ਦੁੱਗਣੀ ਆਏ ਕਰਨੀ ਚਾਹੁੰਦੇ ਸੀ, ਇਹ ਹੋ ਸਕਦਾ ਵੀ ਚਾਰ ਗੁਣੀ ਕਰਨਾ ਚਾਹੁੰਦੇ ਹੁਣ ਪੰਜਾਬ ਦੇ ਲੋਕਾਂ ਦੀ। ਇਹ ਬਿਲਕੁਲ ਬੇਤੁਕਾ ਬਿਆਨ ਹੈ ਕਿਤੇ ਵੀ ਅਗਰ। ਔਰ ਦੂਸਰਾ ਨੰਬਰ, ਦੇਸ਼ ਨੂੰ ਵੰਡਣ ਵਾਲਾ ਬਿਆਨ ਹੈ ਵੀ ਤੁਸੀਂ ਕਹਿੰਦੇ ਵੀ ਉਹਨਾਂ ਦਾ ਹਿੱਸਾ ਲੈ ਜਾਵਾਂਗੇ ਉਹਨਾਂ, ਜਦੋਂ ਸਾਰੀਆਂ ਫਸਲਾਂ ਤੇ 23 ਫਸਲਾਂ ਤੇ ਐਮਐਸਪੀ ਮਿਲ ਗਈ, ਜਿਹੜਾ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਆਪਣੇ ਆਪ ਹੋ ਜਾਊਗਾ ਤੇ ਕਿਤੇ ਵੀ ਕੋਈ ਦਿੱਕਤ ਨਹੀਂ ਆਉਣੀ। ਉਹ ਸਾਰੇ ਦੇਸ਼ ਨੂੰ ਹੀ ਫਾਇਦਾ ਹੋਣਾ ਹੈ, ਸਭ ਤੋਂ ਜ਼ਿਆਦਾ ਫਾਇਦਾ ਹੋਣਾ ਹੈ ਉਪਭੋਗਤਾ ਨੂੰ, ਅਨਾਜ ਖਾਣ ਵਾਲਿਆਂ ਨੂੰ ਫਾਇਦਾ ਹੋਣਾ ਹੈ, ਜਿਹੜੇ ਕਿ ਉਹਨਾਂ ਨੂੰ ਪਤਾ ਹੋਊਗਾ ਵੀ ਇਸ ਚੀਜ਼ ਤੇ ਰੇਟ ਵਿਕੀ ਹੈ, ਕੋਈ ਕਾਲਾਬਾਜ਼ਾਰੀ ਨਹੀਂ ਕਰ ਪਾਊਗਾ।
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ, ਉਹਨਾਂ ਦਾ ਔਲਖ ਸਾਹਿਬ ਕਹਿਣ ਦਾ ਮਤਲਬ ਇਹ ਹੈ ਕਿ ਕੋਟਾ ਫਿਕਸ ਹੁੰਦਾ ਹੈ ਕਿ ਪੰਜਾਬ ਤੋਂ ਐਡਾ ਚੱਕ ਰਹੇ, ਐਡਾ ਚੱਕ ਰਹੇ। ਜੇ ਸਾਰਾ ਹੀ ਚੁੱਕ ਲਿਆ, ਸਾਰਾ ਹੀ ਗਰੰਟੀ ਕਾਨੂੰਨ ਬਣ ਗਿਆ ਕਿ ਚੁੱਕਣਾ ਪੈਣਾ ਹੀ ਪੈਣਾ, ਤੇ ਫਿਰ ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚੋਂ ਹੱਥ ਖਿੱਚ ਲੈਣ ਸਰਕਾਰ ਕਿ ਪੰਜਾਬ ਦੇ ਵਿੱਚੋਂ ਘੱਟ ਝੋਨਾ ਚੁੱਕਾਂਗੇ, ਕੋਟਾ ਫਿਕਸ ਕਰ ਦੇਣ।
ਜੀ, ਕਦੇ ਨਹੀਂ ਉਹ ਗੱਲ ਨਹੀਂ ਹੁੰਦੀ ਸਰ। ਜਦੋਂ ਫਸਲਾਂ ਸਾਰੀਆਂ ਤੇ ਐਮਐਸਪੀ ਮਿਲ ਗਿਆ ਤੇ ਪੰਜਾਬ ਨੂੰ ਕੀ ਲੋੜ ਪਈ ਆ ਸਾਰਾ ਦਿਨ ਪਾਣੀ ਦੇ ਵਿੱਚ ਭੱਜਣ ਦੀ, ਪਾਣੀ ਆਪਣਾ ਖਤਮ ਕਰਨ ਦੀ? ਫਿਰ ਆਪਣੇ ਆਪ ਫਸਲ ਡਾਈਵਰਸਿਫਿਕੇਸ਼ਨ ਹੋ ਜੂ। ਦੂਸਰਾ ਨੰਬਰ, ਇਹਦਾ ਮਤਲਬ ਜਾਖੜ ਸਾਹਿਬ ਨੇ ਮੰਨ ਲਿਆ ਵੀ ਉਹਨਾਂ ਦੀ ਜਿਹੜੀ ਦੇਸ਼ ਦੇ ਵਿੱਚ ਸਰਕਾਰ ਆ, ਸਾਡੀ ਭਾਜਪਾ ਦੀ ਸਰਕਾਰ ਆ, ਉਹਨਾਂ ਦੀ ਭਾਜਪਾ ਸਾਡੀ ਤੇ ਪ੍ਰਧਾਨ ਮੰਤਰੀ ਚਲੋ ਦੇਸ਼ ਦਾ ਸਾਡਾ ਵੀ ਹੈ, ਉਹਨਾਂ ਨੇ ਇਹ ਗੱਲ ਮੰਨ ਲਈ ਵੀ ਅਸੀਂ ਪੰਜਾਬ ਨੂੰ ਤੇ ਦੇ ਰਹੇ ਹਾਂ ਕੁਝ, ਦੂਜਿਆਂ ਨੂੰ ਲੁੱਟ ਰਹੇ ਹਾਂ। ਇਸ ਦਾ ਮਤਲਬ ਇਹ ਵੀ ਜਾਖੜ ਸਾਹਿਬ ਨੇ ਜਿਹੜਾ ਕਰ ਲਿਆ ਨਾ, ਐਕਸੈਪਟ ਕਰ ਲਿਆ ਵੀ ਪੰਜਾਬ ਨੂੰ ਤੇ ਮਿਲ ਰਿਹਾ, ਦੂਸਰੇ ਜਿਹੜੇ ਰਾਜ ਆ ਉਹਨਾਂ ਤੋਂ ਅਸੀਂ ਅਨਾਜ ਨੂੰ ਲੁੱਟ ਰਹੇ ਹਾਂ, ਉਹਨਾਂ ਦੀ ਲੁੱਟ ਕਰ ਰਹੇ ਹਾਂ, ਉਹਨਾਂ ਨੂੰ ਬਰਬਾਦ ਕਰ ਰਹੇ ਹਾਂ। ਇਹ ਵੀ ਇਸ ਦੇ ਵਿੱਚ ਜਿਹੜਾ ਹੈ ਜ਼ਰੂਰ ਦੇਖਣ ਵਾਲੀ ਗੱਲ ਹੈ ਵੀ ਜਾਖੜ ਸਾਹਿਬ ਨੇ ਐਕਸੈਪਟ ਕਰ ਲਿਆ ਵੀ ਅਸੀਂ ਦੂਜੇ ਲੋਕਾਂ ਨੂੰ, ਬਿਹਾਰ, ਐਮਪੀ, ਯੂਪੀ, ਦੂਜੇ ਸਟੇਟਾਂ ਨੂੰ, ਉਹਨਾਂ ਦੇ ਕਿਸਾਨਾਂ ਨੂੰ ਅਸੀਂ ਬਰਬਾਦੀ ਵੱਲ ਜਾ ਰਹੇ ਹਾਂ, ਉਹਨਾਂ ਨੂੰ ਬਰਬਾਦ ਕਰ ਰਹੇ ਹਾਂ।
ਠੀਕ ਹੈ, ਕਿਉਂਕਿ ਇਹ ਮਸਲਾ ਹੁਣ ਹੋਰ ਜ਼ਿਆਦਾ ਪੇਚੀਦਾ ਬਣਦਾ ਜਾ ਰਿਹਾ। ਗੁਰਦਰਸ਼ਨ, ਜਿਹੜੇ ਉੱਥੇ ਲੋਕ ਨੇ, ਮਤਲਬ ਜਦ ਦਾ ਮੋਰਚਾ ਸ਼ੁਰੂ ਹੋਇਆ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਜਦੋਂ ਮਰਨ ਵਰਤੇ ਬੈਠੇ ਨੇ, ਉਸ ਤੋਂ ਬਾਅਦ ਲੋਕਾਂ ਦੀ ਕਾਫੀ ਗਿਣਤੀ ਹੋਈ ਹੈ। ਕਿਸੇ ਵੀ ਮੋਰਚੇ ਨੂੰ ਮਜ਼ਬੂਤ ਕਰਨ ਦੇ ਲਈ ਉੱਥੋਂ ਦੇ ਲੋਕਾਂ ਦਾ ਇਕੱਠ ਹੋਣਾ, ਲੋਕਾਂ ਦਾ ਸਮਰਥਨ ਦੇਣਾ ਬੜਾ ਜ਼ਰੂਰੀ ਹੁੰਦਾ। ਹੁਣ ਜਦੋਂ ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਦੂਜੇ ਪਾਸੇ ਮਰਨ ਵਰਤ ਚੱਲ ਰਿਹਾ, ਕਿਸੇ ਵੇਲੇ ਵੀ ਕੁਝ ਹੋ ਸਕਦਾ, ਉੱਥੇ ਕਿੰਨੀ ਕੁ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚ ਰਹੇ ਨੇ? ਜੋ ਸਮਰਥਨ ਪਹਿਲਾਂ ਮਿਲ ਰਿਹਾ ਸੀ, ਹੁਣ ਫਿਰ ਲੱਗਦਾ ਥੋੜਾ ਜਿਹਾ ਡਾਵਾਂਡੋਲ ਜਿਹਾ ਕੰਮ ਹੈ ਜਾਂ ਲੱਗਦਾ ਕਿ ਨਹੀਂ ਹੁਣ ਠੀਕ ਹੈ ਕੰਮ ਸਾਰਾ?
ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਸਮਰਥਨ ਦੀ, ਕਿਉਂਕਿ ਜਦੋਂ ਤੋਂ Jagjitsinghdallewal ਮਰਨ ਵਰਤ ਤੇ ਬੈਠੇ ਹੋਏ ਆ, ਅੱਜ 49ਵਾਂ ਦਿਨ ਹੋ ਚੁੱਕਿਆ, ਪਰ ਲੋਕਾਂ ਦਾ ਜਿਹੜਾ 49, ਜੇ ਆਪਾਂ ਤਸਵੀਰ ਅੱਜ ਤੋਂ 55 ਦਿਨ ਪਹਿਲਾਂ ਦੀ ਗੱਲ ਕਰੀਏ, ਇੱਥੇ ਜਿਹੜਾ ਮੋਰਚਾ ਦੀ ਬਿਲਕੁਲ ਡਾਵਾਂਡੋਲ ਸੀ, ਪਰ ਹੁਣ ਜਦੋਂ ਦੇ Jagjitsinghdallewal ਇਸ ਮਰਨ ਅਨਸ਼ਨ ਤੇ ਬੈਠੇ ਹੋਏ ਆ ਤਾਂ ਉਸ ਟਾਈਮ ਤੋਂ ਲਗਾਤਾਰ ਲੋਕਾਂ ਦੀ ਗਿਣਤੀ ਆ ਜਿਹੜੀ ਇੱਥੇ ਵੱਧ ਰਹੀ ਆ। ਨਵੇਂ ਕਹਿ ਸਕਦੇ ਆ ਟੈਂਟ ਲੱਗਣੇ ਸ਼ੁਰੂ ਹੋ ਗਏ ਨੇ, ਨਵੇਂ ਜਿਹੜੇ ਤੰਬੂ ਗੱਡਣੇ ਸ਼ੁਰੂ ਹੋ ਗਏ ਨੇ, ਟਰਾਲੀਆਂ ਹੋਰ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਖਨੌਰੀ ਮੋਰਚੇ ਤੇ ਪੂਰੀ ਚਹਿਲ ਪਹਿਲ ਮਿਲ ਕੇ ਬਣੀ ਹੋਈ ਹੈ। ਕਿਸਾਨ ਨੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਨਾਲ ਹਮਦਰਦੀ ਜਾਂ ਉਹਨਾਂ ਦਾ ਹਾਲ ਜਾਣਨ ਲਈ ਲਗਾਤਾਰ ਆਉਂਦੇ ਜਾਂਦੇ ਰਹਿੰਦੇ ਆ, ਦਿਨੇ ਆਉਂਦੇ ਆ, ਸ਼ਾਮੀ ਆਪਦੇ ਘਰਾਂ ਨੂੰ ਚਲੇ ਜਾਂਦੇ ਆ, ਪਰ ਮੋਰਚੇ ਦੇ ਉੱਤੇ ਵੀ ਕਿਸਾਨ ਪਹਿਲਾਂ ਦੇ ਨਾਲੋਂ ਕਾਫੀ ਜ਼ਿਆਦਾ ਗਿਣਤੀ ਹੈ ਜਿਹੜੀ ਵਧੀ ਹੈ। ਪਰ ਦੂਜੇ ਪਾਸੇ ਜਿਹੜੀ ਗੱਲ ਕੀਤੀ ਜਾਵੇ, ਕਿਉਂਕਿ ਜਿਸ ਤਰ੍ਹਾਂ ਅੱਜ ਲੋਹੜੀ ਦਾ ਤਿਉਹਾਰ ਆ, ਤੁਸੀਂ ਵੀ ਕਿਹਾ ਕਿ ਲੋਹੜੀ ਦੇ ਤਿਉਹਾਰ ਕੋਈ ਵੀ ਤਿਉਹਾਰ ਹੋਵੇ ਹਰ ਇੱਕ ਕੋਈ ਚਾਹੁੰਦਾ ਕਿ ਮੈਂ ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਦੇ ਨਾਲ ਰਹਿ ਕੇ ਮਨਾਵਾਂ, ਪਰ ਮਜਬੂਰੀ ਬਸ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਕਿਸਾਨ ਤਕਰੀਬਨ 11 ਮਹੀਨਿਆਂ ਤੋਂ ਲਗਾਤਾਰ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਭਾਵੇਂ ਦੀਵਾਲੀ ਹੋਵੇ, ਵੱਡਾ ਜਿਹੜਾ ਸਾਡਾ ਭਾਰਤ ਦਾ ਤਿਉਹਾਰ ਹੈਗਾ, ਅੱਜ ਲੋਹੜੀ ਵੀ ਹੈ, ਇਸੇ ਤਰ੍ਹਾਂ ਬਹੁਤ ਸਾਰੇ ਤਿਉਹਾਰ, ਮੀਂਹ ਆਏ, ਝੱਖੜ ਆਏ, ਗਰਮੀ ਆਈ, ਹੁਣ ਸਰਦੀ ਚੱਲ ਰਹੀ ਹੈ, ਠੰਡੀਆਂ ਹਵਾਵਾਂ ਦੇ ਵਿੱਚ ਵੀ ਲਗਾਤਾਰ ਕਿਸਾਨ ਨੇ ਜਿਹੜੇ ਡਟੇ ਹੋਏ ਨੇ, ਕਿਉਂਕਿ Jagjitsinghdallewal ਦੀ ਇਸ ਮੂਵਮੈਂਟ ਨੇ ਕਿਤੇ ਨਾ ਕਿਤੇ ਹਰ ਇੱਕ ਘਰ 'ਚ ਬੈਠੇ ਕਿਸਾਨ ਨੂੰ ਜਗਾਇਆ। ਉਸੇ ਦੀ ਤਹਿਤ, ਉਸੇ ਲੜੀ ਤਹਿਤ ਨੇ ਜਿਹੜੇ ਅੱਜ meeting ਹੋਈ ਹੈ, ਜਿਹਦੇ ਵਿੱਚ ਇਹਨਾਂ ਨੂੰ ਇਕੱਠੇ ਹੋਣਾ ਪਿਆ। ਭਾਵੇਂ ਅੱਜ ਕੁਝ ਵੀ ਹੋਵੇ, ਪਰ ਲੋਕਾਂ ਦੀ ਆਵਾਜ਼ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕੱਠਾ ਕੀਤਾ, ਕਿਉਂਕਿ ਲੋਕਾਂ ਜਿਹੜਾ ਕੇਡਰ ਸੀ ਉਹ ਉਹਦੇ ਵਿੱਚ ਨਿਰਾਸ਼ਤਾ ਸੀ, ਜਿਹੜੀਆਂ ਜਥੇਬੰਦੀਆਂ ਹੁਣ ਸਾਥ ਨਹੀਂ ਦੇ ਰਹੀਆਂ, ਉਹ ਉਹਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਪਿੰਡਾਂ ਦੇ ਵਿੱਚੋਂ, ਹਰ ਇੱਕ ਮੁਹੱਲੇ ਦੇ ਵਿੱਚੋਂ ਜਿਹੜੀ ਇਹੀ ਆਵਾਜ਼ ਨਿਕਲ ਰਹੀ ਸੀ ਕਿ ਹੁਣ ਜੇਕਰ ਹੁਣ ਇਕੱਠੇ ਨਹੀਂ ਹੁੰਦੇ ਤਾਂ ਫਿਰ ਹੋਰ ਕਦੋਂ ਇਕੱਠੇ ਹੋਵਾਂਗੇ। ਉਸ ਨੂੰ ਲੈ ਕੇ ਹੁਣ ਜਿਸ ਤਰ੍ਹਾਂ ਗੱਲ ਸਾਹਮਣੇ ਆਈ ਆ ਕਿ ਜਨਤਾ ਤੋਂ ਬਗੈਰ ਕੋਈ ਵੀ ਸੰਘਰਸ਼ ਜਿੱਤਿਆ ਨਹੀਂ ਜਾਂਦਾ, ਇਹ ਉਸੇ ਚੀਜ਼ ਦੀ ਕਾਢ ਆ ਕਿ Jagjitsinghdallewal ਜੇਕਰ ਮਰਨ ਵਰਤ ਤੇ ਬੈਠੇ ਆ ਤਾਂ ਲੋਕਾਂ ਦੇ ਅੰਦਰ ਉਸ ਚੀਜ਼ ਨੇ ਘਰ ਕੀਤਾ, ਹਮਦਰਦੀ ਆਈ।
ਮੁਕੰਮਲ ਨਹੀਂ ਹੋ ਸਕਦਾ।
ਤਾਂ ਹੁਣ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਨੇ, ਭਾਵੇਂ SKM ਹੈ, SKM ਗੈਰ ਰਾਜਨੀਤਿਕ ਹੈ, ਉਹਨਾਂ ਨੂੰ ਇਕੱਠੇ ਹੋਣਾ ਪਿਆ। ਤੇ ਅੱਜ ਚਾਹੀਦਾ ਇਹ ਸੀ ਕਿ ਕੋਈ ਨਾ ਕੋਈ ਵੱਡਾ ਜਿਹੜਾ ਐਲਾਨ ਕੀਤਾ ਜਾਂਦਾ, ਕੋਈ ਸੰਘਰਸ਼ ਲਈ ਰਣਨੀਤੀ ਬਣਾਈ ਜਾਂਦੀ, ਪਰ meeting ਹੋਈ ਹੈ। ਚਲੋ ਮੰਨ ਲੈਂਦੇ ਆ ਕਿ 5 ਦਿਨਾਂ ਬਾਅਦ meeting ਹੋ ਜਾਏਗੀ। ਤੇ ਹੁਣ 5 ਦਿਨ Jagjitsinghdallewal ਦਾ ਹਾਲ ਕੀ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਡਾਕਟਰ ਸਾਹਿਬਾਨਾਂ ਨੇ ਵੀ ਕਹਿ ਦਿੱਤਾ, ਕਦੇ ਵੀ ਕੁਝ ਹੋ ਸਕਦਾ ਹੈ, ਕੋਈ ਵੀ ਸਾਨੂੰ ਕੋਈ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕੁਝ ਵੀ ਐਦਾਂ ਦਾ ਨਾ ਹੋਵੇ, ਪਰ ਚਾਹੀਦਾ ਇਹ ਸੀ ਕਿ meeting ਅੱਜ ਨਹੀਂ ਹੁੰਦਾ ਸੀ ਤਾਂ ਕੱਲ ਤੁਰੰਤ meeting ਰੱਖੀ ਜਾਣੀ ਚਾਹੀਦੀ ਸੀ, ਕਿਉਂਕਿ ਲਗਾਤਾਰ ਜਿਹੜੀਆਂ ਮੀਟਿੰਗਾਂ ਨੇ ਇਹ ਤੋਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਨਿਰਾਸ਼ਾ ਜ਼ਰੂਰ ਜਾਂਦੀ ਹੈ।
ਬਿਲਕੁਲ ਜਾਂਦੀ ਹੈ। ਜਿਹੜਾ ਕਾਡਰ ਵਰਕਰ ਬੈਠਿਆ ਹੁੰਦਾ ਉਹ ਚਾਰਜ ਹੁੰਦਾ ਤੁਹਾਡਾ। ਕਾਡਰ ਵਰਕਰ ਨੂੰ ਪਤਾ ਹੁੰਦਾ ਕਿ ਯਾਰ meeting ਹੋ ਰਹੀ ਹੈ, ਉਹਦੇ ਵਿੱਚੋਂ ਕੁਝ ਨਿਕਲੇਗਾ, ਨਵੀਂ ਰਣਨੀਤੀ ਨਿਕਲੇਗੀ, ਸਾਡਾ ਜਿਹੜਾ ਮਹਿਬੂਬ ਲੀਡਰ ਹੈ ਉਹਨੂੰ ਬਚਾਉਣ ਦੇ ਲਈ ਕੋਈ ਨਾ ਕੋਈ ਰਣਨੀਤੀ ਘੜੀ ਜਾਏਗੀ, ਪਰ ਅਫਸੋਸ ਅਜਿਹਾ ਨਹੀਂ ਹੋਇਆ। ਖੈਰ, ਉਮੀਦ ਕਰਦੇ ਹਾਂ ਕਿ ਅਗਲੀ meeting ਦੇ ਵਿੱਚ ਕੁਝ ਨਾ ਕੁਝ ਕੰਕਰੀਟ ਜ਼ਰੂਰ ਨਿਕਲੇ। ਬਹੁਤ ਬਹੁਤ ਧੰਨਵਾਦ ਔਲਖ ਸਾਹਿਬ ਤੁਹਾਡਾ ਵੀ, ਗੁਰਦਰਸ਼ਨ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਸਾਡੀ ਆਸ ਤੇ ਉਮੀਦ ਇਹੀ ਹੈ, ਅਰਦਾਸ ਵੀ ਹੈ ਅੱਜ ਲੋਹੜੀ ਦੇ ਤਿਉਹਾਰ ਤੇ ਕਿ Jagjitsinghdallewal ਠੀਕ ਰਹਿਣ, ਉਹਨਾਂ ਦੀ ਸਿਹਤ ਠੀਕ ਰਵੇ ਤੇ ਸਰਕਾਰ ਕਿਸਾਨ ਲੀਡਰਾਂ ਦੀਆਂ, ਕਿਸਾਨਾਂ ਦੀਆਂ ਮੰਗਾਂ ਤੇ ਜ਼ਰੂਰ ਗੌਰ ਕਰੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।